ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜਿਹੜਾ ਸੀ ਵੈਰੀਆਂ ਨੇ 22 ਧਾਰ ਦੇ ਰਾਜੇ ਸੂਬਾ ਸਰਹੰਦ ਵਜ਼ੀਰ ਖਾਂ ਅਤੇ ਦਿੱਲੀ ਦੀ ਸਹਾਇਤਾ ਦੇ ਨਾਲ ਘੇਰਾ ਪਾਇਆ, ਜਿਹੜਾ 6-7 ਮਹੀਨੇ ਘੇਰਾ ਜਿਹੜਾ ਸੀ ਲਗਾਤਾਰ ਚੱਲਿਆ। ਗੁਰੂ ਪਿਆਰਿਓ, ਬਾਹਰੋਂ ਭੋਜਨ ਪਾਣੀ ਜਿਹੜਾ ਸੀ ਜਾਣਾ ਇਹਨਾਂ ਨੇ ਬੰਦ ਕਰ ਦਿੱਤਾ। ਜਿਹੜਾ ਅੰਦਰ ਭੋਜਨ ਪਾਣੀ ਸੀ ਹੌਲੀ ਹੌਲੀ ਜਿਹੜਾ ਸੀ ਖਤਮ ਹੋਣਾ ਸ਼ੁਰੂ ਹੋ ਗਿਆ। ਇੱਧਰੋਂ ਵੈਰੀਆਂ ਨੇ ਵੀ ਦੇਖਿਆ ਕਿ ਇਹ ਕਿਲ੍ਹਾ ਖਾਲੀ ਕਰਾਉਣਾ ਸਤਿਗੁਰੂ ਤੋਂ ਬਹੁਤ ਔਖਾ ਹੈ, ਇਹ ਕਿਲ੍ਹਾ ਜਿਹੜਾ ਸਾਡੇ ਤੋਂ ਖਾਲੀ ਨਹੀਂ ਕਰਵਾਇਆ ਜਾਣਾ। ਉਹਨਾਂ ਨੇ ਇੱਕ ਵਿਉਂਤ ਬਣਾਈ ਅਤੇ ਪੰਮੇ ਵਜ਼ੀਰ ਨੂੰ ਭੇਜਿਆ ਕਿ ਕਸਮਾਂ ਦੇ ਕੇ ਸਤਿਗੁਰੂ ਜੀ ਨੂੰ ਕਹੋ ਕਿ ਉਹ ਕਸਮ ਖਾਂਦੇ ਹਨ, ਤੁਸੀਂ ਕਿਲ੍ਹਾ ਖਾਲੀ ਕਰ ਦਿਓ, ਤੁਹਾਨੂੰ ਕੁਛ ਨਹੀਂ ਕਹਾਂਗੇ। ਗੁਰੂ ਪਿਆਰਿਓ, ਸਿੱਖ ਕਹਿਣ ਲੱਗੇ, ਜੇ ਵੈਰੀ ਕਹਿੰਦੇ ਆ ਤੇ ਸਾਨੂੰ ਕਿਲ੍ਹਾ ਖਾਲੀ ਕਰ ਦੇਣਾ ਚਾਹੀਦਾ ਹੈ। ਸਤਿਗੁਰੂ ਜੀ ਜਾਣਦੇ ਸਨ ਕਿ ਇਹਨਾਂ ਦੇ ਅੰਦਰ ਖੋਟ ਹੈ, ਇਹ ਖੋਟੀ ਚਾਲ ਚੱਲ ਰਹੇ ਹਨ। ਇੱਥੇ ਇਤਿਹਾਸ ਦੱਸਦਾ ਕਿ ਕੁਛ 40 ਸਿੰਘ ਜਿਹੜੇ ਸਨ ਉਹ ਬਦਾਵਾ ਲਿਖ ਕੇ ਵੀ ਚਲੇ ਗਏ ਸਨ। ਆਖਰ ਸਤਿਗੁਰੂ ਜੀ ਨੇ ਜਿਹੜੇ ਟੁੱਟੇ ਛਿੱਤਰ ਸਨ ਜਾਂ ਪਾਟੇ ਕੱਪੜੇ ਸਨ, ਉਹ ਜਿਹੜੇ ਸੀ ਖੱਚਰਾਂ ਦੇ ਉੱਪਰ, ਗੱਡਿਆਂ ਦੇ ਉੱਪਰ ਲੱਦ ਕੇ ਅਤੇ ਕੀਮਤੀ ਦੁਸ਼ਾਲੇ ਪਾ ਦਿੱਤੇ ਉੱਪਰਲੇ ਬੰਨੇ। ਅਤੇ ਜਦੋਂ ਇਹ ਖੱਚਰਾਂ ਅਤੇ ਗੱਡੇ ਬਾਹਰ ਕੱਢੇ ਕਿ ਪਹਿਲਾਂ ਸਾਡਾ ਖਜ਼ਾਨਾ ਜਾਊਗਾ, ਬਾਅਦ ਵਿੱਚ ਅਸੀਂ ਚੱਲਾਂਗੇ, ਅਤੇ ਗੁਰੂ ਪਿਆਰਿਓ ਇਹ ਕਸਮਾਂ ਭੁਲਾ ਕੇ ਜਿਹੜੇ ਸੀ ਉਹਨਾਂ 'ਤੇ ਧਾਵਾ ਬੋਲ ਕੇ ਪੈ ਗਏ। ਪਰ ਇਹਨਾਂ ਦੇ ਹੱਥ ਜਿਹੜੇ ਸੀ ਟੁੱਟੇ ਛਿੱਤਰ ਲੱਗੇ, ਪਾਟੇ ਕੱਪੜੇ ਲੱਗੇ। ਗੁਰੂ ਪਿਆਰਿਓ, ਆਖਰ ਫਿਰ ਪੰਮਾ ਵਜ਼ੀਰ ਜਿਹੜਾ ਸੀ ਉਹਨਾਂ ਜਿਹੜਾ ਸੀ 22 ਧਾਰ ਦੇ ਰਾਜਿਆਂ ਵੱਲੋਂ ਗਊ ਦੀ ਕਸਮ ਲੈ ਕੇ ਅਤੇ ਮੁਸਲਮਾਨਾਂ ਵੱਲੋਂ ਕੁਰਾਨ ਦੀ ਕਸਮ ਲੈ ਕੇ ਆਇਆ। ਕਹਿਣ ਲੱਗਾ, ਸਤਿਗੁਰੂ ਜੀ ਕਹਿੰਦੇ ਕਿ 22 ਧਾਰ ਦੇ ਰਾਜੇ ਜਿਹੜੇ ਨੇ ਉਹ ਗਊ ਦੀ ਕਸਮ ਖਾਂਦੇ ਹਨ, ਮੁਸਲਮਾਨ ਕੁਰਾਨ ਦੀ ਕਸਮ ਖਾਂਦੇ ਹਨ ਕਿ ਤੁਸੀਂ ਕਿਲ੍ਹਾ ਅੱਛਾ ਖਾਲੀ ਕਰ ਦਿਓ, ਅਸੀਂ ਤੁਹਾਨੂੰ ਕੁਛ ਨਹੀਂ ਕਹਾਂਗੇ। ਆਖਰ ਗੁਰੂ ਪਿਆਰਿਓ ਸਤਿਗੁਰੂ ਜੀ ਨੇ 6 ਤੇ 7 ਪੋਹ ਦੀ ਰਾਤ ਨੂੰ ਜਿਹੜਾ ਸੀ ਇਹ ਕਿਲ੍ਹਾ ਖਾਲੀ ਕੀਤਾ, ਕਿਲ੍ਹਾ ਛੱਡਿਆ। ਜਦੋਂ ਕਿਲ੍ਹਾ ਛੱਡਿਆ ਤੇ ਆਏ ਜਿਹੜੇ ਸੀ ਫਿਰ ਆਪਣੀਆਂ ਕਸਮਾਂ ਨੂੰ ਭੁਲਾ ਕੇ ਜਿਹੜਾ ਸੀ ਇਹ ਜਿਹੜੇ ਸੀ ਟੁੱਟ ਕੇ ਪੈ ਗਏ। ਸਤਿਗੁਰੂ ਜੀ ਨਿਰਮੋਹਗੜ੍ਹ ਦੇ ਕਿ ਜਿਹੜੀ ਕਿਲ੍ਹਾ ਹੈ ਇੱਥੇ ਇੱਕ ਉੱਚਾ ਥੜਾ ਉੱਤੇ ਬੈਠੇ ਹਨ। ਵੈਰੀਆਂ ਨੇ ਜਿਹੜਾ ਸੀ ਤੋਪ ਦਾ ਵਾਰ ਕੀਤਾ, ਜਿਹੜਾ ਭਾਈ ਰਾਮ ਸਿੰਘ ਜੀ ਸਤਿਗੁਰੂ ਜੀ ਨੂੰ ਚੌਰ ਕਰ ਰਹੇ ਸਨ, ਉਹਨਾਂ ਨੂੰ ਲੱਗਿਆ ਤੇ ਉਹ ਸ਼ਹੀਦੀ ਪ੍ਰਾਪਤ ਕਰ ਗਏ। ਸਤਿਗੁਰੂ ਜੀ ਸ਼ਾਹੀ ਟਿੱਬੀ 'ਤੇ ਪਹੁੰਚ ਜਾਂਦੇ ਹਨ। ਇੱਧਰੋਂ ਬਾਬਾ ਅਜੀਤ ਸਿੰਘ ਜੀ ਜਿਹੜੇ ਨੇ ਉਹ ਮਗਰ ਜਿਹੜੇ ਫੌਜਾਂ ਦੇ ਨਾਲ ਆ ਰਹੇ ਹਨ। ਗੁਰੂ ਪਿਆਰਿਓ, ਜੰਗ ਹੁੰਦਾ ਹੈ ਤੇ ਇੱਧਰ ਸਤਿਗੁਰੂ ਜੀ ਜਿਹੜੇ ਨੇ ਉਹ ਦੀਵਾਨ ਜਿਹੜਾ ਨੇ ਉਹ ਲਾਇਆ ਹੈ, ਅੰਮ੍ਰਿਤ ਵੇਲੇ ਦਾ ਸਮਾਂ ਹੈ। ਗੁਰੂ ਪਿਆਰਿਓ, ਚਾਹੇ ਜੰਗ ਸੀ ਪਰ ਸਤਿਗੁਰੂ ਜੀ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ, ਸਿੱਖਾਂ ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ ਹੈ, ਬਾਣੀ ਪੜ੍ਹਨੀ ਨਹੀਂ ਛੱਡੀ ਹੈ, ਕਿਉਂਕਿ ਸਿੱਖਾਂ ਨੂੰ ਜਿਹੜੀ ਸੀ ਜੋਸ਼, ਜਜ਼ਬਾ, ਤਾਕਤ ਇਹ ਬਾਣੀ ਵਿੱਚੋਂ ਹੀ ਪ੍ਰਾਪਤ ਹੁੰਦੀ ਸੀ। ਬਾਣੀ ਜਿਹੜੀ ਪੜ੍ਹਦੇ ਸਨ ਤੇ ਅੰਦਰ ਇਹਨਾਂ ਦੇ ਜੋਸ਼ ਪੈਦਾ ਹੁੰਦਾ ਸੀ।
ਗੁਰੂ ਪਿਆਰੇ, ਇਸੇ ਕਰਕੇ ਸਿੱਖਾਂ ਦੇ ਅੰਦਰ ਜਜ਼ਬਾ ਸੀ, ਤਾਕਤ ਸੀ, ਕਿਉਂਕਿ ਬਾਣੀ ਤੇ ਬਾਣੀ ਨਾਲ ਜੁੜੇ ਹੋਏ ਸਨ। ਚਾਹੇ ਜੰਗ ਹੋ ਰਿਹਾ ਸੀ, ਪਰ ਸਿੱਖ ਵਾਰੀ-ਵਾਰੀ ਜਿਹੜੇ ਸੀ ਬਾਣੀ ਪੜ੍ਹ ਰਹੇ ਸਨ, ਨਿਤਨੇਮ ਕਰ ਰਹੇ ਸਨ, ਦੀਵਾਨ ਲੱਗੇ ਸਨ। ਗੁਰੂ ਪਿਆਰਿਓ, ਇੱਥੇ ਫਿਰ ਸਰਸਾ ਨਦੀ ਤੇ ਜਿਹੜਾ ਜੰਗ ਹੁੰਦਾ ਹੈ ਤੇ ਜਿਹਦੇ ਵਿੱਚ ਭਾਈ ਉਦੇ ਸਿੰਘ ਜਿਹੜੇ ਨੇ ਉਹ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ, ਹੋਰ ਸਿੱਖ ਜਿਹੜੇ ਨੇ ਉਹ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਹਨ। ਇੱਥੇ ਫਿਰ ਪਰਿਵਾਰ ਜਿਹੜਾ ਉਹ ਤਿੰਨਾਂ ਹਿੱਸਿਆਂ 'ਚ ਵੰਡਿਆ ਜਾਂਦਾ, ਪਰਿਵਾਰ ਵਿਛੋੜਾ ਹੁੰਦਾ ਹੈ। ਗੁਰੂ ਪਿਆਰਿਓ, ਇਹ ਸਫ਼ਰ ਇਹ ਸ਼ਹਾਦਤ ਜਿਹੜਾ ਉਹ ਸ਼ੁਰੂ ਹੋਇਆ ਹੈ। ਜਿਵੇਂ ਜਿਵੇਂ ਸਫ਼ਰ ਇਹ ਸ਼ਹਾਦਤ ਜਿਹੜਾ ਪੜਾਅ ਚੱਲੂਗਾ, ਭਾਗ ਚੱਲੂਗਾ, ਆਪਾਂ ਉਸੇ ਤਰ੍ਹਾਂ ਨਾਲ ਨਾਲ ਤੁਹਾਨੂੰ ਜਿਹੜਾ ਉਹ ਸਰਵਣ ਕਰਾਉਂਦੇ ਜਾਵਾਂਗੇ। ਅਗਲਾ ਜਿਹੜਾ ਹੈ ਇਤਿਹਾਸ ਉਹ ਆਪਾਂ ਹੁਣ ਕੱਲ੍ਹ ਨੂੰ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।